ਆ ਕੇ ਬੈਠ ਗਏ, ਆਪਾਂ ਨੂੰ ਤਾਂ ਚੌਂਕੀਦਾਰੀ ਮਿਲੀ। ਹੁਣ ਵੀ ਜੇ ਡਿਵੈਲਪਮੈਂਟ ਦੇ ਨਾਂ ਤੇ ਚੌਂਕੀਦਾਰੀ ਲੈਣੀ ਆ ਤਾਂ ਜਦੋਂ ਮਰਜ਼ੀ ਇਹਨਾਂ ਦੇ ਸਾਈਨ ਕਰ ਦਿਓ, ਨਹੀਂ ਤਾਂ ਫਿਰ ਇੱਕ ਡਰ ਜਾਓ ਵੀ ਅਸੀਂ ਨਹੀਂ ਦੇਣੀ, ਮਰਨਾ ਮਨਜ਼ੂਰ ਆ ਪਰ ਸਾਈਨ ਨਹੀਂ ਕਰਨੇ। ਜਿਹੜਾ ਕੁਛ ਉਹ ਦੇਖਾਂਗੇ, ਕਬਜ਼ਾ ਤਾਂ ਆਪਣੇ ਤੋਂ ਹੀ ਆ ਕੇ ਲੈਣਾ ਇਹਨਾਂ ਨੇ, ਉਹ ਕਿਵੇਂ ਲੈ ਜਾਣਗੇ ਫਿਰ? ਇਹ ਚੀਜ਼ ਆਪ ਸੋਚ ਲਓ, ਤਕੜੇ ਹੋ ਜਾਓ। ਇਹੀ ਆ, ਜਿਵੇਂ ਆਪਾਂ ਗੱਲ ਕਰੀਏ ਵੀ ਆਪਾਂ ਨੂੰ ਗੁਰੂ ਸਾਹਿਬ ਨੇ ਇੱਕ ਆਪਾਂ ਨੂੰ ਬਖਸ਼ਿਆ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਇਹ ਚੀਜ਼ ਇੱਕ ਨਾਰਾ ਨਹੀਂਗਾ, ਇੱਕ ਐਲਾਨ ਆ ਵੀ ਅਸੀਂ ਆਪਣਾ ਰਾਜ ਲਿਆਵਾਂਗੇ ਤੇ ਆਪਣੇ ਰਾਜ ਤੋਂ ਬਿਨਾਂ ਆਪਣੇ ਕੋਲੇ ਕੋਈ ਹੱਲ ਵੀ ਹੈ ਨਹੀਂਗਾ। ਇਹ ਦੇਖੋ ਵੀ ਆਪਣੇ ਤੋਂ ਛੋਟੀਆਂ ਛੋਟੀਆਂ ਖੋਝੀਆਂ ਚਾਲਾਂ ਕਰਕੇ ਆਪਣੇ ਤੋਂ ਆਪਣੀ ਜ਼ਮੀਨ ਖੋਹ ਲੈਣਗੇ, ਆਪਾਂ ਨੂੰ ਆਪਣੇ ਘਰਾਂ ਤੋਂ ਬੇਘਰ ਕਰ ਦੇਣਗੇ ਤੇ ਉਹ ਕਲੋਨੀਆਂ ਵਿੱਚ ਆ ਕੇ ਰਹੂਗਾ ਕੌਣ? ਬਾਹਰਲੇ ਸੂਬਿਆਂ ਦੇ। ਕਿਉਂ ਇਹ ਕਾਨੂੰਨ ਬਣਾਏ ਗਏ ਆ? ਜਾਂ ਤਾਂ ਕਾਨੂੰਨ ਹੀ ਇਹ ਬਣਾ ਦਿਓ ਵੀ ਬਾਹਰਲੇ ਸੂਬਿਆਂ ਵਾਲੇ ਇੱਥੇ ਆ ਕੇ ਜ਼ਮੀਨ ਨਹੀਂ ਲੈ ਸਕਦੇ, ਫੇਰ ਅਸੀਂ ਮਨਜ਼ੂਰ ਆ। ਪਰ ਇਹ ਕਾਨੂੰਨ ਵੀ ਨਹੀਂ ਵੀ ਆਪਾਂ ਨੂੰ ਬੇਘਰ ਕਰਨਾ ਤੇ ਲਿਆ ਕੇ ਉੱਥੇ ਬਾਹਰਲੇ ਸੂਬਿਆਂ ਦੇ ਯੂਪੀ, ਬਿਹਾਰ, ਦਿੱਲੀ ਤੋਂ ਲਿਆ ਕੇ ਉੱਥੇ ਵਸਨੀਕ ਕਰਾਉਣੀ ਆ। ਅਸੀਂ ਨਹੀਂ ਉੱਥੇ ਰਹਿ ਸਕਣਾ ਕਿਉਂਕਿ ਉਹ ਮਹਿੰਗੇ ਹੀ ਇੰਨੇ ਹੋ ਜਾਣਗੇ ਵੀ ਆਪਾਂ ਉਸ ਚੀਜ਼ 'ਚ ਨਹੀਂ ਕਾਬਲ ਹੋ ਸਕਦੇ। ਆਪਾਂ ਨੂੰ ਇਹ ਸਮਝਣੀ ਪਊ। ਆ ਜਗਰਾਉਂ ਦੇ ਨੇੜੇ, ਨਾਨਕਸਰ ਨੇੜੇ ਇੱਕ ਉਹਨਾਂ ਨੇ ਹੋਰ ਕਲੋਨੀ ਕੱਟੀ ਸੀ, ਦੇਖ ਲਓ ਉਹਦਾ ਕੀ ਹਾਲ ਆ। ਸਾਰੀ ਵਾਹੁਣ ਵਾਲੀ ਜ਼ਮੀਨ ਦਾ ਚੱਕ ਕੇ ਅੱਜ ਉੱਥੇ ਉਜਾੜ ਹੋਇਆ ਪਿਆ। ਕੀ ਵਸਨੀਕ ਹੋਏ ਆ? ਕੀ ਤੁਹਾਡਾ 1000 ਗਜ ਦਾ ਪਲਾਟ ਕਰੂਗਾ ਜੇ ਉਹ ਗਾਂਹ ਕਿਸੇ ਨੇ ਲਿਆ ਹੀ ਨਾ? ਇੱਕ ਸੋਚ ਲਓ, ਇੱਕ ਫੈਸਲਾ ਲੈ ਲਓ, ਇਕੱਠੇ ਹੋ ਕੇ ਸਾਰੇ ਫੈਸਲੇ ਲੈ ਲਓ, ਪੋਲੀਟੀਕਲ ਪਾਰਟੀਆਂ ਤੋਂ ਉੱਤੇ ਉੱਠ ਕੇ ਫੈਸਲੇ ਲੈ ਲਓ ਵੀ ਅਸੀਂ ਆਪਦੀ ਜ਼ਮੀਨ ਨਹੀਂ ਦੇਣੀ, ਬਸ ਨਹੀਂ ਦੇਣੀ। ਤੇ ਜੇ ਆਪਾਂ ਗੱਲ ਕਰੀਏ, ਆਪਾਂ ਛੋਟੇ ਛੋਟੇ ਧੜੇਬੰਦੀਆਂ ਨੂੰ ਉਹਨਾਂ ਵਿੱਚ ਨਾ ਫਸੀਏ, ਨਾ ਕਿਸੇ ਦੀਆਂ ਗੱਲਾਂ ਵਿੱਚ ਆਈਏ। ਇੱਕ ਆਪਣਾ ਨਿਸ਼ਾਨ ਸਾਹਿਬ ਆ, ਕੇਸਰੀ ਨਿਸ਼ਾਨ ਸਾਹਿਬ, ਉਹਦੇ ਥੱਲੇ ਇਕੱਠੇ ਹੋ ਕੇ ਇਹੀ ਫੈਸਲਾ ਲੈ ਲਓ ਵੀ ਅਸੀਂ ਜ਼ਮੀਨ ਨਹੀਂ ਦੇਣੀ। ਬਾਕੀ ਤੁਸੀਂ ਇੱਥੇ ਬਹੁਤ ਵੱਡੇ ਵੱਡੇ ਲੀਡਰ ਬੈਠੇ ਆ, ਵੱਡੇ ਵੱਡੇ ਬੁਲਾਰੇ ਬੈਠੇ ਆ, ਇਹੀ ਚੀਜ਼ ਦਾ ਆਪਾਂ ਫੈਸਲਾ ਕਰ ਲਓ। ਹੋਰ ਬਾਹਲੀਆਂ ਚੀਜ਼ਾਂ ਦੀ ਲੋੜ ਨਹੀਂ, ਬਾਹਲੀਆਂ ਟੈਕਨੀਕਲ ਗੱਲਾਂ 'ਚ ਪੈਣ ਦੀ ਵੀ ਲੋੜ ਨਹੀਂ, ਕਿਉਂਕਿ ਟੈਕਨੀਕਲ ਗੱਲਾਂ 'ਚ ਪਾਉਂਗੇ, ਉਹਨਾਂ ਕੋਲੇ ਆਪਣੇ ਨਾਲੋਂ ਵੱਡੇ ਸਿਰ ਬੈਠੇ ਆ, ਬਹੁਤ ਪੜ੍ਹੇ ਲਿਖੇ ਬੈਠੇ ਆ, ਉਹਨਾਂ ਨੂੰ ਇਹਨਾਂ ਚੀਜ਼ਾਂ 'ਚ ਨਾ ਪੈਣ ਦਿਓ, ਕਿਉਂਕਿ ਜੇ ਆਪਾਂ ਇਹ ਟੈਕਨੀਕਲ ਗੱਲਾਂ 'ਚ ਪੈ ਗਏ ਤਾਂ ਫਿਰ ਹਾਰ ਆਪਣੀ ਹੋਣੀ ਆ। ਉਹਨਾਂ ਨੇ ਆਪਾਂ ਨੂੰ ਘੁਮਾ ਫਿਰਾ ਕੇ ਕਿਸੇ ਨਾ ਕਿਸੇ ਗੱਲ ਤੇ ਲਈ ਆਉਣਾ। ਬਸ ਇਹਦਾ ਤਾਂ ਇੱਕੋ ਹੀ ਹੱਲ ਆ ਵੀ ਅਸੀਂ ਨਹੀਂ ਜ਼ਮੀਨ ਦੇਣੀ। ਤੁਸੀਂ ਦੱਸੋ, ਇੱਥੇ ਬੈਠੇ ਹੋ, ਕੋਈ ਉਹਨਾਂ ਨਾਲ ਟੈਕਨੀਕਲ ਗੱਲਾਂ 'ਚ ਗੱਲ ਕਰਕੇ ਜਿੱਤ ਲਓਗੇ? ਨਹੀਂ ਜਿੱਤਿਆ ਜਾਣਾ। ਤਾਂ ਬਸ ਇੱਕੋ ਫੈਸਲਾ ਕਰ ਲਓ ਵੀ ਅਸੀਂ ਜ਼ਮੀਨ ਨਹੀਂ ਦੇਣੀ। ਤਾਂ ਬਾਕੀ ਆਪਣੇ ਕੋਲੇ ਹੋਰ ਵੀ ਬਹੁਤ ਬੁਲਾਰੇ ਬੈਠੇ ਆ, ਜਿਵੇਂ ਵੀ ਇੱਥੇ ਸਾਰਾ ਫੈਸਲਾ ਹੋਊਗਾ, ਸਾਰਿਆਂ ਦੇ ਸਿਰ ਮੱਥੇ ਹੋਣਾ ਚਾਹੀਦਾ, ਉਹਨਾਂ ਦੀ ਵਿਰੋਧਤਾ ਨਾ ਕਰੋ, ਕਿਉਂਕਿ ਇਹ ਸੰਘਰਸ਼ ਤੋੜਨ ਦੇ ਬਹੁਤ ਤਰੀਕੇ ਹੁੰਦੇ ਆ, ਜੋੜਨ ਦਾ ਤਰੀਕਾ ਨਹੀਂ ਹੁੰਦਾਗਾ। ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਤੋਂ ਸਮਾਂ ਦਾ ਜਾਚਕ ਹਾਂ ਤੇ ਤੁਹਾਡੇ ਸਾਰਿਆਂ ਦਾ ਆਇਆਂ ਦਾ ਇੱਥੇ ਧੰਨਵਾਦ ਵੀ ਕਰਦਾ ਵੀ ਜਿਨ੍ਹਾਂ ਨੇ ਆਪਦੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਆਪਣਾ ਆਪਦਾ ਫਰਜ਼ ਸਮਝ ਕੇ ਆਪਾਂ ਇੱਥੇ ਇਕੱਠੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਦੀਪ ਸਿੱਧੂ ਦੇ ਭਰਾ। ਬੜੀ ਅੱਜ ਮਨ ਨੂੰ ਖੁਸ਼ੀ ਹੋਈ ਕਿ ਨਹੀਂ ਤਾਂ ਜਿਸ ਪਰਿਵਾਰ ਦੇ ਵਿੱਚ ਕੋਈ ਐਸਾ ਭਾਣਾ ਬੀਤ ਜਾਂਦਾ, ਉਹਨਾਂ ਦੇ ਦਿਲ ਟੁੱਟ ਜਾਂਦੇ ਨੇ, ਉਹ ਘਰਾਂ ਦੇ ਵਿੱਚ ਬੈਠ ਜਾਂਦੇ ਨੇ। ਪਰ ਮੈਂ ਸਲਾਮ ਕਰਦਾ ਇਹੋ ਜਿਹੇ ਪਰਿਵਾਰ ਨੂੰ ਕਿ ਉਹਨਾਂ ਨੇ ਦੀਪ ਸਿੱਧੂ ਤੋਂ ਬਾਅਦ ਇਸੇ ਤਰ੍ਹਾਂ ਉਹਨਾਂ ਦਾ ਜਿਹੜਾ ਰਸਤਾ ਸੀ, ਉਹ ਇਹਨਾਂ ਨੇ ਵੀ ਇਸੇ ਤਰ੍ਹਾਂ ਚੁਣਿਆ ਹੋਇਆ। ਬੁਲਾ ਰਹੇ ਆ, ਉਹ ਬਹੁਤ ਵਧੀਆ ਬੁਲਾ ਰਹੇ ਆ। ਮੈਂ ਸੰਦੀਪ ਸੰਧੂ ਜੀ ਪਿੱਛੇ ਬੈਠ ਗਏ ਆ ਥੱਲੇ, ਮੈਂ ਬੇਨਤੀ ਕਰੂੰ ਆਉਣਗੇ, ਅੱਗੇ ਬੈਠ ਜਾਣਾ ਆ ਕੇ। ਮੈਂ ਹੁਣ ਭਾਨਾ ਸਿੱਧੂ ਨੂੰ ਬੇਨਤੀ ਕਰੂੰਗਾ, ਭਾਨਾ ਸਿੱਧੂ ਆਉਣ ਵੀਰ, ਉਹ ਵੀ ਸਾਡੇ ਵਿੱਚ, ਕਿਉਂਕਿ ਬੜੀਆਂ ਹੀ ਤਕਲੀਫਾਂ ਨੇ ਲੋਕਾਂ ਦੀਆਂ। ਕੋਈ ਏਜੰਟਾਂ 'ਚ ਫਸਿਆ ਹੋਇਆ, ਕਿਸੇ ਦਾ ਪੈਸਾ ਕਿਵੇਂ ਫਸਿਆ। ਬਈ ਇਹ ਜਿਹੜੇ 92 ਲਾਸ਼ਾਂ ਸੀਗੀਆਂ ਜਿਹੜੀਆਂ, ਇਹਨਾਂ ਨੇ ਤਾਂ ਕੁਝ ਕੀਤਾ ਨਹੀਂ, ਤਾਂ ਭਾਨੇ ਸਿੱਧੂ ਵਰਗਿਆਂ ਨੇ ਜ਼ਰੂਰ ਕੀਤਾ। ਇੱਕ ਹੱਥ ਖੜੇ ਕਰਕੇ ਜ਼ਰੂਰ ਮੇਰੀ ਬੇਨਤੀ।